ਇੱਕ ਤਮੰਨਾ ਹੋਰ ਪੂਰੀ ਕਰ ਮੇਰੀ, ਬੈਠ ਉਸ ਕੁਰਸੀ ਤੇ।
ਸਰ ਨਹੀਂ ਜੀ, ਸਰ ਮੈਂ
ਤੂੰ ਪੀਏਗਾ ਰਾਮ ਸਿਆ,
ਸਰ ਕੋਈ ਨਹੀਂ।
ਬੈਠ ਕੇ ਪੀਏਗਾ, ਬੈਠ ਕੇ ਪੀਏਗਾ। ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਰਾਮ ਸਿਆ, ਕਿਵੇਂ ਆ?
ਠੀਕ ਹੈ ਸਰ।
ਅੱਗੇ ਤਾਂ ਗੱਡੀ 'ਚ ਉਤਰਦਿਆਂ ਸਾਰ ਮਿਲਦਾ ਹੋਣਾ ਯਾਰ, ਅੱਜ ਕਿੱਥੇ ਰਹਿ ਗਿਆ?
ਸਰ ਮੈਂ ਵਾਸ਼ਰੂਮ ਜਾ ਵੜਿਆ ਸੀਗਾ ਜੀ।
ਓਕੇ, ਕੋਈ ਗੱਲ ਨਹੀਂ, ਚਲੋ ਉਹ ਵੀ ਜ਼ਿੰਦਗੀ ਦਾ ਹਿੱਸਾ ਹੈ ਨਾ।
ਹਾਂਜੀ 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 ਸਰ। ਹਾਂਜੀ ਸਰ। ਹਾਂਜੀ ਸਰ, ਲਓ ਪਾਣੀ।
ਪਾਣੀ ਆਇਆ ਪੀਣਾ ਹੁੰਦਾ ਮੈਂ?
ਨਹੀਂ ਨਹੀਂ ਸਰ, ਨਹੀਂ ਪਤਾ।
ਨਹੀਂ, ਅੱਗੇ ਪਾਣੀ ਆਇਆ ਪਿਆਉਣਾ ਹੁੰਦਾ?
ਨਹੀਂ ਨਹੀਂ ਸਰ, ਮੈਂ ਤਾਂ ਨਹੀਂ।
ਫਿਰ ਜਿਵੇਂ ਪਿਆ ਰੱਖ ਪਾਣੀ, ਜਿਵੇਂ ਪਿਆਉਣਾ ਹੁੰਦਾ ਉਵੇਂ ਪਿਆ। ਨਾ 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 ਹੈ। ਪਤਾ ਨਹੀਂ ਕਿਉਂ ਤੁਹਾਨੂੰ ਸੀਨੇ ਲਾ ਕੇ ਠੰਡ ਪੈ ਜਾਂਦੀ ਯਾਰ। ਬਹੁਤ ਚੰਗਾ ਇਨਸਾਨ ਹੈ ਨੇਕ ਰੱਬ ਸਿਆ ਤੂੰ। ਕੀ ਹੋ ਗਿਆ?
ਸਰ ਕੁਛ ਪਹਿਲੇ ਇਨਸਾਨ ਹੋ ਤੁਸੀਂ ਇਹੋ ਜਿਹੇ, ਪੰਦਰਾਂ ਸਾਲ ਹੋ ਗਏ ਸਰਵਿਸ ਕਰਦੇ ਨੂੰ ਜੀ, ਤੁਸੀਂ ਰੱਬ ਦਾ ਰੂਪ ਆ ਜੀ।
ਓਏ ਹੋਏ, ਰੱਬ ਇੱਕੋ ਆ ਸਾਰੀ ਦੁਨੀਆ ਦਾ।
ਨਹੀਂ ਨਹੀਂ ਸਰ, ਤੁਸੀਂ ਰੱਬ ਦਾ ਰੂਪ ਹੋ, ਇੰਨੀ ਕਿਸੇ ਨੇ ਇੱਜ਼ਤ ਨਹੀਂ ਦਿੱਤੀ, ਬਾਹਰ ਹੀ ਬਸ ਰੱਖਦੇ ਜੀ ਕੋਈ ਵੀ ਬਸ।
ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਾ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਈ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਈ।
ਹਾਂਜੀ
ਇਨਸਾਨ ਕਦੇ ਭਗਵਾਨ ਨਹੀਂ ਹੁੰਦਾ। ਸਾਰੀ ਦੁਨੀਆ ਦਾ, ਸਾਰੀ ਦੁਨੀਆ ਦਾ ਰੱਬ ਇੱਕ, ਸਾਰੀ ਦੁਨੀਆ ਦਾ ਰੱਬ ਇੱਕ।
ਨਹੀਂ ਸਰ, ਤੁਹਾਡੇ 'ਚ ਰੱਬ ਦਿਖਿਆ ਜੀ।
ਖੁਸ਼ ਰਿਹਾ ਕਰ। ਬੈਠ ਜਾ,
ਨਹੀਂ ਸਰ।
ਬੈਠ ਜਾ ਯਾਰ।
ਸਰ ਮੈਂ ਨਹੀਂ ਜੀ, ਮੈਂ
ਜਦੋਂ ਤੂੰ ਬੈਠੇਗਾ ਮੈਂ ਉਦੋਂ ਬੈਠਣਾ।
ਠੀਕ ਹੈ ਸਰ।
ਬੈਠ ਜਾ। ਅੱਜ ਪਤਾ ਨਹੀਂ ਕਿਉਂ ਮੇਰਾ ਮੂਡ ਸੀ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਯਾਰ।
ਜੀ ਸਰ।
ਰਾਮ ਸਾਹਿਬ, ਮੈਂ ਅਕਸਰ ਵੇਹਣਾ ਹੈ, ਕਈ ਵਾਰੀ ਤੂੰ ਬਹੁਤ ਖੁਸ਼ ਹੁੰਦਾ ਤੇ ਕਦੇ ਕਦੇ ਬੜਾ ਉਦਾਸ ਹੁੰਦਾ ਸਵੇਰੇ ਸਵੇਰੇ ਜਦੋਂ ਮੈਂ ਆਉਣਾ।
ਜੀ ਸਰ, ਕੁਛ ਟੈਨਸ਼ਨਾਂ ਹੋ ਜਾਂਦੀਆਂ, ਘਰਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜੀ ਬਸ।
ਕਿੰਨਾ ਪੜ੍ਹਿਆ?
ਮੈਂ ਸਰ ਦਸ ਕੁ ਪੜ੍ਹਿਆ ਜੀ।
ਦਸ ਪੜ੍ਹ ਕੇ ਨੌਕਰੀ ਲੱਗ ਗਿਆ ਸੀਗਾ।
ਹਾਂਜੀ ਹਾਂਜੀ।
ਅੱਛਾ,
ਘਰਾਂ ਦੀਆਂ ਮਜਬੂਰੀਆਂ ਬਣ ਗਈਆਂ ਜੀ, ਪੜ੍ਹਿਆ ਗਿਆ ਨਹੀਂ ਜੀ।
ਹਾਂ,
ਮੇਰਾ ਵੀ ਸ- ਸੀਗਾ ਜੀ ਕਿ ਮੈਂ ਘੱਟੋ ਘੱਟ ਆਪ ਕੁਰਸੀ ਜੋਗਾ ਹੋਵਾਂ ਜੀ।
ਅੱਛਾ।
ਹਾਂਜੀ ਹਾਂਜੀ, ਘਰਾਂ ਦੇ ਹਾਲਾਤ ਹੀ ਇਹੋ ਜਿਹੇ ਬਣ ਗਏ ਜੀ, ਪੜ੍ਹਿਆ ਨਹੀਂ ਗਿਆ ਜੀ।
ਐਸ ਕੁਰਸੀ ਤੱਕ ਆਉਣ ਦੀ ਤਮੰਨਾ ਸੀ।
ਜੀ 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 ਹਾਂਜੀ।
ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆ, ਮੈਂ ਇੱਧਰਲੇ ਪਾਸੇ ਆ।
ਨਹੀਂ ਸਰ। ਉਹ ਨਹੀਂ ਸਰ, ਨਹੀਂ ਸਰ, ਉਹ ਸਰ ਮੇਰੀ ਔਕਾਤ ਨਹੀਂ ਸਰ, ਤੁਸੀਂ ਨਹੀਂ ਸਰ।
ਤੂੰ ਫਿਰ ਮੇਰਾ ਭਰਾ ਨਹੀਂ ਛੋਟਾ? ਛੋਟਾ ਭਰਾ ਨਾ।
ਨਹੀਂ ਸਰ, ਮੈਂ ਸਰ ਮੈਂ ਨਹੀਂ ਬੈਠ ਸਕਦਾ।
ਜੋ ਮੈਂ ਕਰ ਸਕਦਾ ਨਾ, ਮੈਂ ਦੇਖ, ਮੈਂ ਤੇਰੇ ਸਟਾਰ ਨਹੀਂ ਲਾ ਸਕਦਾ, ਠੀਕ ਹੈ, ਮੈਂ ਤੈਨੂੰ ਪਾਵਰਾਂ ਨਹੀਂ ਦੇ ਸਕਦਾ। ਇਹ ਨਾ ਹੋਵੇ ਕਿ ਜੇ ਤੂੰ ਮੇਰਾ ਛੋਟਾ ਭਰਾ ਹੈ ਨਾ ਤਾਂ ਤੂੰ ਬੈਠ ਬੈਠ ਬੈਠ।
ਠੀਕ ਹੈ।
ਸਰ ਨਹੀਂ, ਬੈਠ ਜਾਓ ਸਰ ਪਲੀਜ਼।
That ਮੈਂ ਤੈਨੂੰ ਦੇਖਣਾ ਚਾਹੁੰਦਾ ਯਾਰ, ਇਸ ਕੁਰਸੀ ਤੇ ਬੈਠਣਾ ਚਾਹੁੰਦਾ ਸੀ ਨਾ,
ਹਾਂਜੀ ਸਰ।
ਥੋੜਾ ਬਹੁਤਾ ਸਕੂਨ ਮਿਲਿਆ ਰੂਹ ਨੂੰ।
ਸਰ ਜਦੋਂ ਤੁਹਾਡੇ ਦਰਸ਼ਨ ਹੋ ਜਾਂਦੇ ਨਾ ਹੁਣ ਜੀ।
ਠੀਕ, ਦਰਸ਼ਨ ਤਾਂ ਪ੍ਰਮਾਤਮਾ ਦੇ ਸੱਚੇ ਪਾਤਸ਼ਾਹ ਦੇ ਕਰੇ ਕਰ।
ਸਰ ਮੈਂ ਤੁਹਾਨੂੰ ਰੱਬ ਦਾ ਰੂਪ, ਲੋਕੀ ਕਹਿੰਦੇ ਰੱਬ ਰੱਬ ਹੈ ਨਹੀਂ ਜੀ, ਰੱਬ ਤੁਹਾਡੇ 'ਚ ਵਸਿਆ, ਤੁਹਾਨੂੰ ਮੈਂ ਰੱਬ ਮੰਨਦਾ।
ਇਨਸਾਨਾਂ ਦੇ ਵਿੱਚ ਜ਼ਰੂਰ ਵਸਦਾ ਹੈ ਪਰਮਾਤਮਾ, ਹਰੇਕ ਦੇ ਵਿੱਚ ਵਸਦਾ ਹੈ, ਤੇਰੇ ਵਿੱਚ ਵੀ, ਮੇਰੇ ਵਿੱਚ ਵੀ। ਪਰ ਜਦੋਂ ਸੰਸਕਾਰ, ਜਦੋਂ ਸਿੱਖਿਆਵਾਂ ਚੰਗੀਆਂ ਮਿਲੀਆਂ ਹੋਣ ਨਾ, ਤੇ ਫਿਰ ਉੱਥੇ ਕੋਈ ਊਚ ਨੀਚ ਨਹੀਂ ਰਹਿ ਜਾਂਦੀ। ਜਿੰਨੇ ਜੋਗਾ ਮੈਂ ਆ, ਮੇਰਾ ਹੱਕ ਬਣਦਾ ਕਿ ਤੇਰੀ ਤਮੰਨਾ ਸੀ ਨਾ ਇਸ ਕੁਰਸੀ ਤੇ ਬੈਠਣ ਦੀ,
ਜੀ ਜੀ।
ਜੇ ਤੂੰ ਕਵੇਂ ਤਾਂ ਤੂੰ ਸਾਰਾ ਦਿਨ ਬੈਠ ਸਕਦਾ ਹੈ, ਤੇ ਮੈਂ ਇੱਥੇ ਬੈਠੂੰਗਾ।
ਨਹੀਂ ਸਰ, ਨਹੀਂ ਸਰ।
ਇੱਕ ਤਮੰਨਾ ਹੋਰ ਪੂਰੀ ਕਰ ਮੇਰੀ, ਬੈਠ ਉਸ ਕੁਰਸੀ ਤੇ।
ਸਰ ਨਹੀਂ ਜੀ, ਸਰ ਮੈਂ
ਤੂੰ ਪੀਏਗਾ ਆਰਾਮ ਸੇ,
ਸਰ ਕੋਈ ਨਹੀਂ,
ਬੈਠ ਕੇ ਪੀਏਗਾ, ਬੈਠ ਕੇ ਪੀਏ,
ਬਸ ਸਰ ਛੱਡ ਦਿਓ। Thank you sir.
ਜਿਉਂਦਾ ਰਹੇ, ਇਮਾਨਦਾਰ ਰਹੀਂ, ਇਹ ਤੇਰੀ ਇਮਾਨਦਾਰੀ ਦਾ ਫਲ ਹੈ। ਮੈਂ ਅੱਜ ਤੱਕ ਤੈਨੂੰ ਕਦੇ ਇਹ ਨਹੀਂ ਵੇਖਿਆ ਵੀ ਕੋਈ ਮੇਰੇ ਦਫ਼ਤਰ ਦੇ ਵਿੱਚੋਂ ਬਾਹਰ ਨਿਕਲ ਕੇ ਗਿਆ ਹੈ, ਚਾਹੇ ਕੋਈ ਵੱਡਾ ਹੈ, ਕੋਈ ਛੋਟਾ, ਕੋਈ ਅਮੀਰ ਹੈ, ਕੋਈ ਗਰੀਬ ਹੈ, ਤੇ ਮੈਂ ਨਹੀਂ ਕਦੇ ਵੇਖਿਆ ਤੇ ਤੂੰ ਕਿ ਤੂੰ ਕਦੇ ਕਿਸੇ ਦੀ ਜੇਬ ਵੱਲ ਝਾਕਿਆ ਹੋਏਗਾ।
ਨਹੀਂ ਨਹੀਂ ਸਰ।
ਮੈਂ ਨਹੀਂ ਕਦੇ ਵੇਖਿਆ ਕਿ ਤੂੰ ਇੱਕ ਪਰਸੈਂਟ ਵੀ ਕਦੇ ਆਪਣੇ ਮਨ 'ਚ ਇਹ ਗੱਲ ਰੱਖੀ ਹੋਊ ਕਿ ਯਾਰ ਕੋਈ ਆਇਆ ਹੈ, ਕਿਸੇ ਦਾ ਝਗੜੇ ਦਾ ਨਿਪਟਾਰਾ ਹੋ ਗਿਆ ਤੇ ਮੈਨੂੰ ਕੀ ਦੇ ਕੇ ਜਾਊਗਾ। ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ ਨਾ, ਮੈਂ ਪੂਰੇ ਥਾਣੇ ਦੇ ਵਿੱਚ ਇਹ ਚੀਜ਼ਾਂ ਨੋਟ ਕੀਤੀਆਂ ਕਿ ਕੌਣ ਕਿੱਥੇ ਹੈ, ਕੌਣ ਕਿੱਥੇ ਹੈ। ਪਰ ਤੇਰੇ 'ਚ ਮੈਂ ਵੇਖਿਆ ਕਿ ਯਾਰ ਪਤਾ ਨਹੀਂ ਤੇਰੀ ਤੀਹ ਹਜ਼ਾਰ ਤਨਖਾਹ ਕਿ ਬੱਤੀ ਹੈ ਕਿ ਪੈਂਤੀ ਹੈ, ਪਰਿਵਾਰ ਪਾਲਦਾ ਨਾ ਤੂੰ, ਬਸ ਅਸਲ ਰੱਬ ਤੇਰੇ ਵਿੱਚ ਹੈ, ਇਹੀ ਪਰਮਾਤਮਾ ਦਾ ਨਾਮ ਹੈ।
ਹਾਂਜੀ ਹਾਂਜੀ
ਬਾਹਰ ਬੈਠਾ ਕੋਈ?
ਹਾਂਜੀ ਸਰ, ਤੜਕੇ ਦੀ ਇੱਕ ਲੇਡੀਜ਼ ਆਈ ਹੋਈ ਹੈ ਜੀ, ਸੁਬਾਹ ਦੀ ਜੀ।
ਹੂੰ ਹੂੰ
ਹਾਂਜੀ, ਉਹਨਾਂ ਨੇ ਮਿਲਣਾ ਜੀ ਤੁਹਾਨੂੰ ਜੀ।
ਸੁਬਾਹ ਦੀ?
ਹਾਂਜੀ, ਸੁਬਾਹ ਦੀ ਆਈ ਹੋਈ ਹੈ ਜੀ, ਮੈਨੂੰ ਸੰਤਰੀ ਨੇ ਦੱਸਿਆ ਸੀਗਾ ਜੀ, ਸੁਬਾਹ ਛੇ ਵਜੇ ਦੀ ਆਈ ਹੋਈ ਹੈ ਜੀ।
ਅੱਛਾ, ਤੇਰੇ ਵੀ ਆਉਣ ਤੋਂ ਪਹਿਲਾਂ ਦੀ
ਹਾਂਜੀ ਹਾਂਜੀ ਹਾਂਜੀ
ਐਡੀ ਕੀ ਮਜਬੂਰੀ ਹੋ ਗਈ?
ਹਾਂਜੀ ਸਰ, ਸੰਤਰੀ ਨੇ ਦੱਸਿਆ, ਉਹ ਰੋਈ ਜਾਂਦੀ ਹੈ ਜੀ ਸਵੇਰ ਦੀ, ਅਤੇ ਗੱਡੀ ਵੀ ਮਹਿੰਗੀ ਹੈ ਜੀ ਉਹਦੇ ਕੋਲ ਜੀ।
ਅੱਛਾ, ਗੱਡੀ ਮਹਿੰਗੀ ਹੈ ਫਿਰ ਵੀ ਰੋਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਸੁਬਾਹ ਦੀ ਜੀ।
ਲੋਕਾਂ ਦਾ ਤਾਂ ਮੰਨਣਾ ਇਹ ਹੈ ਵੀ ਜਿਹਦੇ ਕੋਲ ਕੁਝ ਹੈ ਨਹੀਂ ਉਹ ਰੋਂਦਾ ਹੈ, ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ।
ਜਨਾਬ ਹੁਣ ਤਾਂ ਪਤਾ ਲੱਗੂਗਾ ਜੀ ਜਦੋਂ ਆਏ ਤੁਹਾਡੇ ਕੋਲ।
ਜ਼ਰੂਰੀ ਨਹੀਂ ਪੈਸਾ ਹੀ ਸਭ ਕੁਝ ਹੁੰਦਾ ਹੈ। ਜੇ ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ ਫਿਰਦੇ ਆ, ਕੀ ਪਤਾ ਕਿੰਨੀ ਕੁ ਦੁਖੀ ਹੋਊਗੀ। ਬੁਲਾ ਆਰਾਮ ਸੇ ਮੇਰੇ ਕੋਲ।
ਠੀਕ ਹੈ ਸਰ। ਆ ਗਏ ਜਨਾਬ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਆਜੋ ਬੀਬਾ ਬੈਠੋ। ਚੁੰਨੀ ਦਾ ਭਾਰ ਲੱਗਦਾ
ਵੀਰ ਜੀ ਵਿੱਚ ਆ ਪਰਸ ਦੇ, ਪਰਸ ਦੇ ਵਿੱਚ।
ਹੈ ਪਰਸ ਦੇ ਵਿੱਚ?
ਹਾਂਜੀ।
ਤੇ ਪਰਸ 'ਚ ਪਾਉਣ ਵਾਸਤੇ ਕਿ ਸਿਰ ਤੇ ਲੈਣ ਵਾਸਤੇ ਚੁੰਨੀ ਬੀਬਾ?
ਬਸ ਵੀਰ ਜੀ ਮੇਰਾ ਦਿਮਾਗ ਨਹੀਂ ਕੰਮ ਕਰਦਾ ਗਾ।
ਦਿਮਾਗ ਪਰਸ 'ਚ ਪਾਉਣ ਵਾਰੀ ਕਿਵੇਂ ਕੰਮ ਕਰਦਾ? ਪਹਿਲਾਂ ਸਿਰ ਤੇ ਲਓ ਚੁੰਨੀ ਕੱਢ ਕੇ।
ਇਹਨੂੰ ਸਿਰ ਤੇ ਲਓ, ਜਿੰਨਾ ਚਿਰ ਮੇਰੇ ਸਾਹਮਣੇ ਬੈਠਣਾ ਇਹਨੂੰ ਸਿਰ ਤੇ ਲਓ। ਇਹ ਸਾਡੀ ਪੰਜਾਬੀਅਤ ਹੈ। ਰੋ ਕਿਉਂ ਰਹੇ ਹੋ?
ਵੀਰ ਜੀ, ਮੈਨੂੰ ਧਮਕੀਆਂ ਆਈ ਜਾਂਦੀਆਂ ਕੱਲ੍ਹ ਦੀਆਂ।
ਕੌਣ ਦਿੰਦਾ? ਸਹੁਰਾ ਪਰਿਵਾਰ ਚੋਂ ਕੋਈ ਜਾਂ ਕੌਣ?
ਨਹੀਂ ਵੀਰ, ਤੁਸੀਂ ਮੈਨੂੰ ਜਾਣਦੇ ਨਹੀਂ ਗੇ।
ਨਹੀਂ, ਮੈਂ ਨਹੀਂ, ਸੱਚੀ ਨਹੀਂ ਜਾਣਦਾ।
ਮੈਂ ਵੀਰੇ ਇੰਸਟਾ ਤੇ ਰੀਲਾਂ ਰੂਲਾਂ ਕਾਫੀ ਪਾਉਂਦੀ ਹਾਂ, ਮੇਰੇ ਹੈਗੇ ਆ ਕਾਫੀ ਫੋਲੋਵਰ ਆ, ਚਾਰ ਪੰਜ ਲੱਖ ਫੋਲੋਵਰ ਆ ਮੇਰੇ।
ਇੰਸਟਾ ਤੇ ਰੀਲਾਂ ਪਾਉਂਦੇ ਹੋ?
ਹਾਂਜੀ।
ਅੱਛਾ,
ਇੰਸਟਾ ਤੋਂ ਮੈਨੂੰ ਧਮਕੀਆਂ ਬਹੁਤ ਆਈ ਜਾਂਦੀਆਂ।
ਕੌਣ ਦਿੰਦਾ ਧਮਕੀਆਂ? ਕੋਈ ਸਹੁਰਾ ਪਰਿਵਾਰ ਚੋਂ, ਕੋਈ ਪਿੰਡ ਚੋਂ, ਕੋਈ ਗੁਆਂਢ ਚੋਂ, ਕੌਣ ਦਿੰਦਾ ਧਮਕੀਆਂ?
ਇੰਸਟਾ ਤੋਂ ਹੀ ਮੈਨੂੰ ਮੈਸੇਜ ਕਰਦੇ, ਕਮੈਂਟ ਕਰਦੇ ਆ।
ਕੀ ਕਹਿੰਦੇ?
ਮੈਨੂੰ ਕਹਿੰਦੇ ਕਿ ਤੇਰਾ ਦੂਜਾ ਨੰਬਰ ਆ, ਤੈਨੂੰ ਜਾਨੋਂ ਮਾਰ ਦੇਣਾ।
ਅੱਛਾ,
ਮੇਰਾ ਪਰਿਵਾਰ ਬਹੁਤ ਪਰੇਸ਼ਾਨ ਆ ਜੀ।
ਨਹੀਂ ਇਹੋ ਜਿਹਾ ਕੀ ਪਾਤਾ ਤੁਸੀਂ ਇੰਸਟਾ ਤੇ, ਮੈਨੂੰ ਸਮਝ ਨਹੀਂ ਆਈ। ਸੋਸ਼ਲ ਮੀਡੀਆ ਤੇ ਕੀ ਪਾਤਾ ਇਹੋ ਜਿਹਾ ਤੁਸੀਂ?
ਅਸੀਂ ਵੀਰ ਕੁਛ ਨਹੀਂ ਖਾਧਾ ਹੰਢਾਇਆ, ਕੁਛ ਨਹੀਂ, ਮੇਰੇ ਤਾਂ ਘਰ ਹੀ ਇੰਸਟਾ ਤੋਂ ਚੱਲਦਾ ਸੀਗਾ।
ਰੀਲਾਂ ਤੋਂ?
ਹਾਂ, ਕੱਲ੍ਹ ਦੀ ਸਾਡੇ ਘਰੇ ਰੋਟੀ ਨਹੀਂ ਪੱਕੀ ਜਦੋਂ ਦਾ ਮੈਂ ਧਮਕੀਆਂ ਆਉਣ ਲੱਗੀਆਂ। ਮੈਨੂੰ ਘ- ਘਰੋਂ ਬਾਹਰ ਨਹੀਂ ਨਿਕਲਣ ਦਿੱਤਾ, ਸਾਡੇ ਘਰ ਦਾ ਕੋਈ ਜੀਅ ਨਹੀਂ ਬਾਹਰ ਨਿਕਲਦਾ ਗਾ।
ਹੁਣ ਹੁਣ ਮੈਨੂੰ ਵੇਖ ਕੇ ਥੋੜਾ ਜਿਹਾ ਲੱਗਦਾ ਹੈ ਜਦੋਂ ਤੂੰ ਦੱਸਿਆ ਹੈ, ਤੇਰੀ ਉਹ ਆਈਡੀ ਆ ਸੋਨੀ ਗੂਥਰਾ ਵਾਲੀ?
ਹਾਂਜੀ ਹਾਂਜੀ, ਉਹੀ ਆ।
ਸੋਨੀ ਗੂਥਰਾ, ਵਾਹ।
ਮੇਰਾ ਕਸੂਰ ਕੀ ਆ, ਮੈਨੂੰ ਦੱਸਣ ਵੀ ਨਾ, ਮੇਰਾ ਕਸੂਰ ਕੀ ਆ? ਮੈਨੂੰ ਕਾਹਤੋਂ ਵਾਰ-ਵਾਰ ਕਹੀ ਜਾਂਦੇ ਆ ਕਿ ਤੈਨੂੰ ਹੁਣ ਤੇਰਾ ਦੂਜਾ ਨੰਬਰ ਆ, ਤੇਰਾ ਦੂਜਾ ਨੰਬਰ ਆ, ਕਿਉਂ ਕਹਿੰਦੇ ਆ? ਮੈਂ ਕਿਸੇ ਦਾ ਕੀ ਵਿਗਾੜਿਆ ਹੈ?
ਕਿਸੇ ਦਾ ਕੁਝ ਨਹੀਂ ਵਿਗਾੜਿਆ ਬੀਬਾ ਤੂੰ। ਅਸਲ ਦੇ ਵਿੱਚ ਪੀੜ੍ਹੀ, ਨਵੀਂ ਪੀੜ੍ਹੀ ਹੈ ਨਾ, ਜਿਹੜੀਆਂ ਨਸਲਾਂ ਜਿਹੜੀਆਂ ਨਵੀਆਂ, ਉਹਨਾਂ ਦਾ ਵਿਗਾੜਨ ਤੇ ਲੱਗੇ ਹੋਏ ਤੁਹਾਡੇ ਵਰਗੇ ਲੋਕ। ਤੁਸੀਂ ਪੰਜਾਬ ਦਾ ਵਿਗਾੜ ਰਹੇ ਹੋ ਪੂਰੇ ਦਾ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਦਾ, ਆਉਣ ਵਾਲੀਆਂ ਨਸਲਾਂ ਦਾ ਬੇੜਾ ਗਰਕ ਕਰ ਰਹੇ ਹੋ ਤੁਸੀਂ। ਹੁਣ ਇੱਥੇ ਆ ਕੇ ਕਹਤਾ ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਜਾਨ ਨੂੰ। ਕਿੰਨੇ ਵਜੇ ਦੀ ਆਈ ਸਵੇਰ ਦੀ?
ਮੈਂ ਸਾਢੇ ਛੇ ਵਜੇ ਦੀ ਆਈ ਹਾਂ, ਛੇ ਵਜੇ ਦੀ।
ਇੰਨੇ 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 ਅਰਜੈਂਟ, ਇੰਨੇ ਸੁਨੇਹਾ ਆਉਣ ਦੀ ਕੀ ਲੋੜ ਪੈ ਗਈ?
ਮੈਂ ਸਾਰੀ ਰਾਤ ਨਹੀਂ ਸੁੱਤੀ, ਮੈਂ ਤਾਂ ਲੁਕਦੀ ਲੁਕਾਉਂਦੀ ਆਈ ਹਾਂ ਵੀਰ।
ਅੱਛਾ,
ਵੀਰ, ਮੈਨੂੰ ਸਿਕਿਉਰਿਟੀ ਚਾਹੀਦੀ ਆ।
ਨਹੀਂ ਸਿਕਿਉਰਿਟੀ ਚਾਹੀਦੀ ਹੈ, ਕੋਈ ਨਹੀਂ, ਮੈਂ ਦੇਖੂੰਗਾ ਸਿਕਿਉਰਿਟੀ ਚਾਹੀਦੀ ਹੈ, ਕਿਉਂ ਚਾਹੀਦੀ, ਕਿਵੇਂ ਚਾਹੀਦੀ ਸਿਕਿਉਰਿਟੀ, ਪਰ ਮੈਨੂੰ ਦੱਸੋ ਨਾ ਵੀ ਤੁਹਾਡੇ ਵਿੱਚੋਂ ਕੀ ਤੁਹਾਨੂੰ ਖਤਰਾ ਹੈ? ਕੀ ਤੇਰੇ ਘਰ ਵਾਲਾ ਜਾਂ ਤੇਰਾ ਪੁੱਤ ਜਾਂ ਤੇਰਾ ਭਰਾ ਜਾਂ ਤੇਰਾ ਕੋਈ ਫੈਮਿਲੀ ਮੈਂਬਰ ਉੱਥੇ ਦੇਸ਼ ਦੇ ਬਾਰਡਰ ਤੇ ਜਿਹੜਾ ਉਹ ਉਹ ਉੱਥੇ ਡਿਊਟੀ ਕਰਦੇ ਵੀ ਇੰਡੀਅਨ ਆਰਮੀ ਦੇ ਵਿੱਚ ਤੇਰੇ ਪਰਿਵਾਰਕ ਮੈਂਬਰ ਕੋਈ ਵੀ, ਜਾਂ ਤੇਰਾ ਘਰ ਵਾਲਾ ਹੈ ਜਾਂ ਤੇਰਾ ਮੁੰਡਾ ਹੈ ਜਾਂ ਤੇਰਾ ਭਰਾ ਹੈ ਜਾਂ ਤੇਰਾ ਕੋਈ ਸਕਾ ਹੈ, ਵੀ ਤੈਨੂੰ ਪਾਕਿਸਤਾਨ ਦੇ ਅੱਤਵਾਦੀਆਂ ਦੀ ਕਿਸੇ ਸੰਗਠਨ ਦੀ ਧਮਕੀ ਆਉਂਦੀ ਹੈ ਕਿ ਆਪਦੇ ਭਰਾ ਨੂੰ, ਆਪਦੇ ਘਰ ਵਾਲੇ ਨੂੰ, ਆਪਦੇ ਪੁੱਤ ਨੂੰ ਉੱਥੋਂ ਹਟਾ ਲਾ, ਅਸੀਂ ਬਾਰਡਰ ਤੇ ਲੰਘਣਾ ਹੁੰਦਾ, ਉਹਨਾਂ ਦੀ ਧਮਕੀ ਹੋਵੇ ਤਾਂ ਮੈਂ ਤੈਨੂੰ ਦੇ ਦਿਆਂ ਸਿਕਿਉਰਿਟੀ?
ਪੁੱਠੇ ਸਿੱਧੇ ਲੱਛਣ ਕਰਕੇ ਧਮਕੀਆਂ ਆਉਂਦੀਆਂ ਤੁਹਾਨੂੰ, ਲੋਕਾਂ ਦੇ ਘਰ ਬਰਬਾਦ ਹੁੰਦੇ ਆ। ਅੱਜ ਕੱਲ ਸਾਰਾ ਕੁਝ ਬੀਬਾ ਆਨਲਾਈਨ ਆ, ਸਾਰਾ ਕੁਝ ਆਨਲਾਈਨ, ਬੱਚਿਆਂ ਦੀ ਪੜ੍ਹਾਈ ਆਨਲਾਈਨ ਹੈ, ਪਹਿਲੀ ਕਲਾਸ ਤੋਂ ਲੈ ਕੇ ਬੱਚਿਆਂ ਦੇ ਐਂਡ ਤੱਕ ਜਿਹੜਾ ਆਨਲਾਈਨ ਪੜ੍ਹਾਈਆਂ ਚੱਲਦੀਆਂ ਬੱਚਿਆਂ ਦੀਆਂ। ਤੇ ਤੁਸੀਂ ਜਿਹੜਾ ਆਨਲਾਈਨ ਕੀ ਹੈ, ਜਦੋਂ ਬੱਚਾ ਖੋਲਦਾ ਮਾਂ ਪਿਓ ਨੂੰ ਨਹੀਂ ਪਤਾ ਕਿ ਰਾਤ ਨੂੰ ਬਾਰਾਂ ਵਜੇ ਤੱਕ ਪੜ੍ਹੀ ਜਾਂਦਾ, ਇੱਕ ਵਜੇ ਤੱਕ ਜਾਂ ਸਵੇਰ ਦੇ ਚਾਰ ਵਜੇ ਤੱਕ ਪੜ੍ਹੀ ਜਾਂਦਾ, ਪੜ੍ਹੀ ਜਾਂਦਾ ਕਿ ਕੀ ਕਰੀ ਜਾਂਦਾ।
ਵੀਰੇ ਮੈਂ ਨਹੀਂ ਜਾਣਦੀ ਕੁਛ ਵੀ, ਠੀਕ ਆ, ਮੇਰੀ ਜਾਨ ਨੂੰ ਖਤਰਾ ਹੈ, ਮੈਂ ਕੁਛ ਨਹੀਂ ਜਾਣਦੀ ਗੀ।
ਜਾਨ ਨੂੰ ਖਤਰਾ ਮੈਂ ਖੜਾ ਕੀਤਾ, ਆਪੇ ਖੜਾ ਕੀਤਾ ਨਾ ਜਾਨ ਨੂੰ ਖਤਰਾ। ਤੁਹਾਨੂੰ ਬਹੁਤ ਸਮਝਾਇਆ, ਕਿੰਨੇ ਉਹ ਚੰਗੇ ਲੋਕ ਹੈ, ਕਿੰਨੇ ਉਹ ਪੰਜਾਬ ਦੀ ਫਿਕਰ ਕਰਨ ਵਾਲੇ ਲੋਕ ਹੈ, ਕਿੰਨੇ ਉਹ ਆਉਣ ਵਾਲੀਆਂ ਨਸਲਾਂ ਦੀ ਫਿਕਰ ਕਰਨ ਵਾਲੇ ਲੋਕ ਹੈ, ਜਿਨ੍ਹਾਂ ਨੇ ਤੁਹਾਡੇ ਵਰਗੇ ਲੋਕਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਹਟ ਜਾਓ, ਹਟ ਜਾਓ, ਹਟ ਜਾਓ।
ਮਿਹਨਤ ਆ ਵੀਰ, ਮੇਰੀ ਮਿਹਨਤ ਆ ਤੇਰੇ ਅੱਗੇ।
ਕੱਲੀ ਮਿਹਨਤ ਨੂੰ ਮੈਂ ਕੀ ਕਰਾਂ? ਜਿਹੜੇ ਧਮਕੀਆਂ ਦਿੰਦੇ ਉਹਨਾਂ ਦੀ ਮਿਹਨਤ ਕੌਣ ਕਰੂਗਾ? ਮਾਫੀ ਮੰਗਣ ਨੂੰ ਕਿਹਾ ਮੰਗ ਲਓ,
ਮੈਨੂੰ ਮਾਫੀ ਨਹੀਂ ਵੀਰ ਮੈਂ ਮੰਗਣੀ।
ਮੇਰੇ ਕੋਲ ਆਉਣ ਦੀ ਲੋੜ ਹੀ ਨਹੀਂ ਸੀ ਬੀਬਾ। ਮਾਫੀ ਮੰਗ ਲਓ ਕਿ ਸਾਡੇ ਕੋਲ ਪਿੱਛੇ ਹੋਈਆਂ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਨਾ, ਹਰ ਰੋਜ਼ ਅਸੀਂ ਘਰੇ ਪਾਠ ਕਰੀਏ, ਅਸੀਂ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰੀਏ, ਅਸੀਂ ਜਾ ਕੇ ਹੱਥ ਜੋੜ ਕੇ ਨਿਮਾਣੇ ਹੋ ਕੇ ਕਹਿੰਦੇ ਆ ਨਾ ਵੀ ਪ੍ਰਮਾਤਮਾ ਪਿੱਛੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅੱਗੋਂ ਸਾਨੂੰ ਸਮੱਤ ਬਖਸ਼ਿਓ, ਸਾਨੂੰ ਅਕਲ ਬਖਸ਼ਿਓ, ਸਹੀ ਮਾਰਗ ਦਿਖਾਇਓ ਸਾਨੂੰ।